ਕੇਕ ਬਣਿਆ ਕਾਲ, ਖਾਂਦੇ ਸਾਰ ਹੀ ਕੁੜੀ ਦੀ ਮੌਤ, ਪੂਰਾ ਪਰਿਵਾਰ ਦੇਖੋ ਕਿੰਨਾ ਸੀ ਖੁਸ਼। Cake ਵਾਲੀ ਪੂਰੀ Video ਆ ਗਈ ਸਾਹਮਣੇ। ਜਨਮਦਿਨ ਵਾਲੀ ਲੜਕੀ ਦੀ ਮੌਤ, ਕੱਟਿਆ ਜਨਮਦਿਨ ਦਾ ਕੇਕ ਖਾਣ ਤੋਂ ਬਾਅਦ ਪਰਿਵਾਰ ਅਤੇ ਬੱਚੀ ਦੀ ਸਿਹਤ ਵੀ ਵਿਗੜ ਗਈ। ਮਾਮਲਾ 24 ਮਾਰਚ ਦਾ ਹੈ, ਜਿਸ ਤੋਂ ਬਾਅਦ ਰਾਤ ਨੂੰ ਲੜਕੀ ਦੀ ਸਿਹਤ ਵਿਗੜ ਗਈ ਅਤੇ ਉਸ ਦੀ ਮੌਤ ਹੋ ਜਾਂਦੀ ਹੈ। ਪੁਲਿਸ ਨੇ ਮਾਮਲਾ ਤਾਂ ਦਰਜ ਕਰ ਲਿਆ ਹੈ ਅਤੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਆਨਲਾਈਨ ਮਾਧਿਅਮ ਰਾਹੀਂ ਇਹ ਕੇਕ ਆਰਡਰ ਕੀਤਾ ਸੀ। ਤੁਸੀਂ ਦੇਖ ਸਕਦੇ ਹੋ ਜਨਮਦਿਨ ਤੇ ਕੇਕ ਕੱਟੇ ਜਾਣ ਤੇ ਇਹ ਕੁੜੀ ਕਿੰਨਾ ਖੁਸ਼ ਸੀ, ਪਰ ਇਸ ਨੂੰ ਇਹ ਨਹੀਂ ਸੀ ਪਤਾ ਕਿ ਇਹ ਕੇਕ ਉਸ ਦੇ ਲਈ ਅਤੇ ਉਸ ਦੇ ਪਰਿਵਾਰ ਲਈ ਕਾਲ ਬਣ ਜਾਵੇਗਾ ਤੇ ਇਹ ਉਸ ਦਾ ਆਖਰੀ ਕੇਕ ਹੋਵੇਗਾ। ਇਸ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਹਨ।
ਕਿਹੜਾ ਕਰਾਂ ਆ ਕਰ।
ਆਪਣਾ
ਓਕੇ ਓਕੇ ਓਕੇ।
ਮੇਰਾ ਨਾਮ ਹਰਬੰਸ ਲਾਲ ਆ।
ਕੀ ਵਾਕਿਆ ਵਾਪਰਿਆ ਸਰ?
ਵਾਕਿਆ ਇਹ ਹੋਇਆ ਜੀ, 24/3/2024 ਨੂੰ ਮੇਰੀ ਦੋਹਤੀ ਦਾ ਜਨਮ ਦਿਨ ਸੀ। ਅਸੀਂ ਇੱਕ ਜੋਮੈਟੋ ਦੇ ਥਰੂ ਇੱਕ ਕੇਕ ਮੰਗਾਇਆ ਜੀ। ਰਾਤ ਨੂੰ 7:15 ਵਜੇ ਕੇਕ ਕੱਟਿਆ। ਕੇਕ ਕੱਟਣ ਤੋਂ ਬਾਅਦ ਸਾਡੇ ਸਾਰੇ ਪਰਿਵਾਰ ਦੀ ਹਾਲਤ ਖਰਾਬ ਹੋ ਗਈ। ਜਿਹੜੀਆਂ ਦੋ ਛੋਟੀਆਂ ਬੱਚੀਆਂ ਸੀ ਨਾ, ਇੱਕ ਦੀ ਮੌਤ ਹੋ ਗਈ ਜਿਹਦਾ ਨਾਮ ਮਾਨਵੀ ਸੀ, ਇੱਕ ਛੋਟੀ ਸੀ ਉਹਦਾ ਨਾਮ ਪ੍ਰੇਮਨ। ਦੋਨੋਂ ਸੀਰੀਅਸ ਹੋ ਗਈਆਂ, ਉਲਟੀਆਂ ਲੱਗ ਗਈਆਂ ਇਹਨਾਂ ਨੂੰ। ਸਾਡੇ ਨਾਲ ਵੀ ਇਹੋ ਜਿਹਾ ਹੋ ਰਿਹਾ ਸੀ ਵੀ ਜਿਸ ਤਰ੍ਹਾਂ ਪਤਾ ਨਹੀਂ ਕੀ ਖਾ ਹੋ ਗਿਆ ਵੀ ਜਿਹੜੇ ਨਾਲ ਸਾਨੂੰ ਇੱਦਾਂ ਚੱਕਰ ਆ ਰਹੇ, ਝੂਟੇ ਆ ਰਹੇ, ਨੀਂਦ ਦਾ ਜ਼ੋਰ ਪੈ ਰਿਹਾ।
ਜਿਹੜਾ ਤੁਸੀਂ ਕੇਕ ਖਾਧਾ, ਕਿੰਨੇ ਪਰਿਵਾਰ ਦੇ ਜੀਆਂ ਨੇ ਖਾਧਾ ਹੈ ਤੇ ਕਿੰਨੇ ਕਿੰਨੇ ਦੀ ਤਬੀਅਤ ਖਰਾਬ ਹੋਈ ਸੀ ਉਸ ਰਾਤ?
ਇਹ ਅਸੀਂ 5 ਮੈਂਬਰਾਂ ਨੇ ਖਾਧਾ ਜੀ। ਇਹ ਤਬੀਅਤ ਸਾਰਿਆਂ ਮੈਂਬਰਾਂ ਦੀ ਖਰਾਬ ਹੋਈ।
ਹੂੰ
ਕੁਛ ਅਸੀਂ ਬੜੇ ਹੋਣ ਕਰਕੇ ਜਾਂ ਸਹਿਣ ਕਰ ਲਿਆ, ਅਤੇ ਜਿਹੜੇ ਛੋਟੇ ਬੱਚੇ ਸੀ ਦੋਨੋਂ, ਇੱਕ 10 ਸਾਲ ਦੀ ਬੱਚੀ ਸੀ ਜਿਹਦਾ ਜਨਮ ਦਿਨ ਸੀ ਉਹ, ਅਤੇ ਉਸ ਤੋਂ ਛੋਟੀ, ਦੋਨਾਂ ਦੀ ਹਾਲਤ ਉਲਟੀਆਂ ਨਾਲ ਬਹੁਤ ਖਰਾਬ ਹੋ ਚੁੱਕੀ ਸੀ।
ਹੂੰ ਹੂੰ ਹੂੰ। ਤੇ ਉਸ ਰਾਤ ਨੂੰ ਤੁਸੀਂ ਹਸਪੀਟਲ ਲੈ ਕੇ ਗਏ ਫਿਰ ਬੱਚਿਆਂ ਨੂੰ?
ਅਤੇ ਜੇ ਉਸੇ ਹਾਂਜੀ ਉਸੇ ਹਸਪਤਾਲ ਲੈ ਕੇ ਗਏ। ਇੱਕ ਬੱਚੀ ਦੀ ਮੌਤ ਹੋ ਗਈ ਰਾਤ ਨੂੰ।
ਹੂੰ
ਇੱਕ ਬੱਚੀ ਨੂੰ ਅਸੀਂ ਉਸਦਾ ਕੇਕ ਨਿਕਲ ਗਿਆ ਉਲਟੀਆਂ ਨਾਲ, ਉਸ ਨੂੰ ਬਚਾ ਲਿਆ ਸੀ।
ਹੂੰ।
ਇਹ ਕੇਕ ਜਿਹੜਾ ਮੰਗਾਇਆ ਸੀ, ਔਨਲਾਈਨ ਮੰਗਾਇਆ ਸੀ ਤੁਸੀਂ?
ਔਨਲਾਈਨ ਮੰਗਵਾਇਆ ਸੀ ਜੀ।
ਕਿਸ ਨਾਮ ਦੁਕਾਨ ਤੋਂ ਮੰਗਾਇਆ ਸੀ ਇਹ?
ਇਹ ਕੇਕ ਕਾਨਾ ਵਾ ਕੋਈ ਬੇਕਰੀ।
ਉਹਦਾ ਐਡਰੈਸ ਪਤਾ ਲੱਗਿਆ ਕੁਛ ਤੁਹਾਨੂੰ?
ਐਡਰੈਸ ਹਾਂਜੀ 249 ਕੋਈ ਪੀਲੀ ਵਾਲੀ ਗਲੀ ਆ, ਪਰ ਹਾਲੇ ਉਹ ਪੁਲਿਸ ਜਾਂਚ ਕਰ ਰਹੀ ਹੈ, ਲੱਭ ਰਹੀ ਹੈ, ਲੱਭੀ ਨਹੀਂ।
ਹੂੰ। ਤੁਸੀਂ ਪੁਲਿਸ ਨੂੰ ਕਦੋਂ ਇਤਲਾਹ ਦਿੱਤੀ ਇਸ ਗੱਲ ਬਾਰੇ?
ਅਸੀਂ ਇਤਲਾਹ ਤਾਂ ਉਸੇ ਦਿਨ ਦਿੱਤੀ ਸੀਗੀ ਜੀ। ਉਸ ਦਿਨ ਇਹ ਸੀ ਵੀ ਉਹਨਾਂ ਨੇ ਪੋਸਟਮਾਰਟਮ ਕਰਾਇਆ ਸਾਡਾ, ਪੋਸਟਮਾਰਟਮ ਬੱਚੇ ਦਾ ਕਰਾ ਕੇ ਸਾਨੂੰ ਦਿੱਤੀ ਲਾਸ਼ ਅਤੇ ਅਸੀਂ ਸੰਸਕਾਰ ਕੀਤਾ।
ਕੋਈ FIR ਦਰਜ ਕੀਤੀ ਹੈ ਪੁਲਿਸ ਵੱਲੋਂ?
FIR ਹਾਂਜੀ ਦਰਜ ਕੀਤੀ ਆ।
ਕੋਈ ਸਿਹਤ ਵਿਭਾਗ ਨਾਲ ਵੀ ਗੱਲਬਾਤ ਕੀਤੀ ਹੈ?
ਸਿਹਤ ਵਿਭਾਗ ਨਾਲ ਗੱਲ ਕੀਤੀ ਪਰ ਸਾਨੂੰ ਕੁਛ ਨਹੀਂ ਮਿਲਿਆ। ਸਿਹਤ ਵਿਭਾਗ ਨੇ ਕੁਛ ਨਹੀਂ ਦਿੱਤਾ ਸਾਨੂੰ। ਸਿਹਤ ਵਿਭਾਗ ਤਾਂ ਬਸ ਕਹਿਣ ਦਾ ਆ ਜੀ ਡਿਪਾਰਟਮੈਂਟ, ਸਿਹਤ ਵਿਭਾਗ ਹੈ ਨਹੀਂ ਉਹਨਾਂ ਨਾਲ।
ਕੀ ਹੁਣ ਅਗਲੀ ਕੀ ਕਾਰਵਾਈ, ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰ ਇਹੀ ਮੰਗ ਕਰਦੇ ਹਾਂ ਵੀ ਜੇ ਕੋਈ ਸਾਡੇ ਬੱਚੇ ਨਾਲ ਇਹੋ ਜਿਹਾ ਹਾਦਸਾ ਹੋਇਆ, ਉਹਨੂੰ ਕੋਈ ਇਹੋ ਜਿਹੀ ਚੀਜ਼ ਨਾਲ ਮੌਤ ਹੋ ਗਈ, ਵੀ ਉਹਨਾਂ 'ਤੇ ਕਾਰਵਾਈ ਕੀਤੀ ਜਾਣੀ ਹੋਈ ਚਾਹੀਦੀ ਹੈ, ਸਖਤ ਤੋਂ ਸਖਤ ਕਾਰਵਾਈ ਹੋਵੇ, ਅੱਗੇ ਤੋਂ ਜਿਹੜੇ ਬੱਚੇ ਆ ਉਹਨਾਂ ਦਾ ਬਚਾਅ ਕੀਤਾ ਜਾ ਸਕੇ।
ਆਈਡੀ ਉੱਪਰ ਕਰ ਸਰਪੰਚ। ਜਿਹੜਾ cake ਸੀ ਜਾਂਚ ਲਈ ਲੈ ਕੇ ਗਈ ਹੈ ਪੁਲਿਸ?
ਜਾਂਚ ਹਾਂਜੀ ਲੈ ਕੇ ਜਾ ਪੁਲਿਸ, cake ਵੀ ਲੈ ਗਈ ਆ ਜੀ, ਉਹ ਉਹਨਾਂ ਨੇ ਖਰੜ ਲੈ ਕੇ ਜਾਣਾ।
ਕਿੱਥੇ ਲੈ ਕੇ ਗਈ ਹੈ ਉਹ? ਸਿਹਤ ਵਿਭਾਗ ਵੱਲੋਂ ਕੋਈ ਹੁਣ ਤੱਕ ਕਾਰਵਾਈ ਕੀਤੀ ਗਈ ਹੈ?
ਸਿਹਤ ਵਿਭਾਗ ਤਾਂ ਸੁੱਤਾ ਪਿਆ ਜੀ, ਉਹ ਪਤਾ ਨਹੀਂ ਕਦੋਂ ਉੱਠ ਕੇ ਆਉਣਾ।
ਤੁਸੀਂ ਸੰਪਰਕ ਸਾਧੇ ਕੋਈ ਉਹਨਾਂ ਨੂੰ?
ਅਸੀਂ ਉਹਨਾਂ ਨੂੰ, ਸਾਨੂੰ ਆਸ ਹੀ ਨਹੀਂ ਉਹਨਾਂ 'ਤੇ ਜੀ। ਉਹ ਤਾਂ ਬਸ ਸਿਰਫ ਤਿਉਹਾਰਾਂ 'ਤੇ ਆ, ਉਹ ਤਿਉਹਾਰਾਂ ਵਾਸਤੇ ਆ ਉਹ ਸਿਰਫ। ਸਿਹਤ ਵਿਭਾਗ ਉੱਦਾਂ ਹੈ ਨਹੀਂ ਤੇ ਸਿਹਤ ਵਿਭਾਗ।
cake ਪਹਿਲੀ ਵਾਰੀ ਮੰਗਾਇਆ ਸੀ ਤੁਸੀਂ ਕਿ ਅੱਗੇ ਵੀ ਮੰਗਾਉਂਦੇ ਰਹੇ ਹੋ ਕਦੀ?
ਪਹਿਲੀ ਵਾਰੀ ਇਸ ਤੋਂ ਮੰਗਾਇਆ ਜੀ ਇਹਨਾਂ ਤੋਂ।
ਕੀ ਲੱਗਦਾ ਕਿ ਘਟਨਾ 24 ਤਰੀਕ ਦੀ ਹੋਈ ਵੀ ਹੈ ਔਰ ਹਜੇ ਤੱਕ ਨਾ ਸਿਹਤ ਵਿਭਾਗ ਵੱਲੋਂ ਪ੍ਰੋਪਰ ਕਾਰਵਾਈ ਕੀਤੀ ਹੈ ਨਾ ਪੁਲਿਸ ਵੱਲੋਂ, ਕੀ ਮੰਗ ਕਰਦੇ ਹੋ?
ਨਹੀਂ ਚਲੋ ਪੁਲਿਸ ਨੇ FIR ਕਰਤੀ ਆ, ਬੰਦਿਆਂ ਨੂੰ ਲੱਭ ਰਹੀ ਆ ਅਤੇ ਪਰ ਸਿਹਤ ਵਿਭਾਗ ਤਾਂ ਬਸ ਕੁਛ ਨਹੀਂ ਜੀ, ਉਹ ਤਾਂ ਸਿਰਫ ਬੈਠਾ ਤਮਾਸ਼ਾ ਦੇਖ ਰਿਹਾ ਵੀ ਕੀ ਹੁੰਦਾ ਇਹਨਾਂ ਦਾ।
ਥੋੜਾ ਉੱਪਰ ਕਰੀ ਜਾ।
ਅਸੀਂ
ਪੁਲਿਸ ਵੱਲੋਂ ਕੋਈ ਤੁਹਾਨੂੰ ਆਸ਼ਵਾਸਨ ਦਿੱਤਾ ਗਿਆ, ਭਰੋਸਾ ਦਿੱਤਾ ਗਿਆ?
ਹਾਂਜੀ ਉਹਨਾਂ ਨੇ ਦੱਸਿਆ ਜੀ ਵੀ ਚਲੋ ਅਸੀਂ ਬਾਈ ਨੇਮ ਵੀ ਕਰਦੇ ਹਾਂ, ਸਿਰਫ ਫਿਲਹਾਲ ਸ਼ੋਪ ਦੇ ਨਾਂ 'ਤੇ ਕੀਤੀ ਆ, ਫਿਰ ਬਾਈ ਨੇਮ ਵੀ ਕਰਾਂਗੇ ਅਤੇ ਜੋ ਕਾਰਵਾਈ ਬਣਦੀ ਤੁਹਾਡੀ ਕਰਾਂਗੇ।
ਹੂੰ ਹੂੰ।
ਉਹਨਾਂ ਨੂੰ ਫੋਨ ਪਿੱਛੇ ਕਰੋ। ਹਾਂਜੀ ਸਰ, ਕੀ ਮਾਮਲਾ ਜਿਹੜਾ cake ਖਾਣ ਨਾਲ ਕੋਈ ਵੀਡੀਓ ਵਾਇਰਲ ਹੋ ਰਹੀ ਹੈ, ਮੌਤ ਹੋਣ ਦਾ ਮਾਮਲਾ ਸਾਹਮਣੇ, ਕੀ ਮਾਮਲਾ ਕੀ ਹੈ ਪੂਰਾ?
ਸਾਡੇ ਕੋਲ 25 ਤਰੀਕ ਨੂੰ ਕਾਜਲ ਪੁੱਤਰੀ ਹਰਵੰਸ ਲਾਲ ਵਾਸੀ ਅਮਨ ਨਗਰ ਪਟਿਆਲਾ ਨੇ ਬਿਆਨ ਲਿਖਾਇਆ ਸੀ ਵੀ ਉਹਦੀ ਬੇਟੀ ਦਾ ਜਨਮ ਦਿਨ ਸੀਗਾ 24 ਤਰੀਕ ਨੂੰ। ਉਹਨਾਂ ਨੇ ਇੱਕ cake ਮੰਗਾਇਆ ਸੀ ਜੋਮੈਟੋ ਤੋਂ। ਜੋਮੈਟੋ ਦਾ cake ਖਾਣ ਤੋਂ ਬਾਅਦ ਬੱਚੀ ਜਿਹੜੀ ਆ ਉਲਟੀ ਉਲਟੀ ਕਰਨ ਲੱਗ ਗਈ। ਸਵੇਰੇ ਉੱਠ ਕੇ ਉਹਨਾਂ ਨੇ ਦੇਖਿਆ, ਰਾਤ ਨੂੰ ਤਾਂ ਬੱਚੀ ਸੌ ਗਈ, ਸਵੇਰੇ ਉੱਠ ਕੇ ਦੇਖਿਆ ਪੂਰੀ ਠੰਡੀ ਹੋਈ ਸੀ। ਉਹਨਾਂ ਨੇ ਚੱਕ ਕੇ ਹਸਪਤਾਲ ਲੈ ਗਏ ਤੇ ਉਹਦੀ ਉੱਥੇ ਡੈਥ ਹੋ ਗਈ ਸੀ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਜਿਹੜੀ ਸਾਨੂੰ ਸ਼ੱਕ ਹੈ ਵੀ ਜਿਹੜੀ ਸਾਡੀ ਬੱਚੀ ਆ ਉਹ cake ਖਾਣ ਕਾਰਨ ਮਰੀ ਆ, ਵੀ ਉਹ 'ਚ ਕੋਈ ਜ਼ਹਿਰੀਲਾ ਪਦਾਰਥ ਹੋ ਸਕਦਾ। ਅਸੀਂ ਬੱਚੀ ਦਾ ਜਿਹੜਾ ਪੋਸਟਮਾਰਟਮ ਵੀ ਕਰਵਾ ਲਿਆ ਤੇ cake ਵੀ ਅਸੀਂ ਕਬਜ਼ੇ 'ਚ ਲੈ ਲਿਆ। ਦੋਨਾਂ ਨੂੰ FSL ਭੇਜਣ ਲੱਗਿਆ। ਜੋ ਵੀ ਰਿਪੋਰਟ ਆਊਗੀ ਉਹਦੇ ਆਧਾਰ 'ਤੇ ਅਸੀਂ ਕਾਰਵਾਈ ਕੀਤੀ।
ਹੁਣ ਕਿਸ ਤਰੀਕੇ ਦਾ ਪਰਚਾ ਜਿਹੜਾ ਦਰਜ ਕੀਤਾ ਹੈ, ਕਿਹਦੇ ਖਿਲਾਫ ਕੀਤਾ ਗਿਆ?
ਇਹ ਅਸੀਂ ਜੀ ਇੱਕ ਜਿਹੜੀ ਇੱਥੇ ਜੋਮੈਟੋ ਕੰਪਨੀ ਦੇ ਥਰੂ ਅਸੀਂ ਮੰਗਵਾਇਆ ਸੀ cake, Cake ਕਹਾਣਾ ਹੈ ਜਿਹੜੀ ਸੜਕ ਦੇ ਉੱਤੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ।
ਇਨਵੈਸਟੀਗੇਸ਼ਨ ਕਿਸ ਤਰੀਕੇ ਦੀ ਚੱਲ ਰਹੀ ਜੀ? ਲੜਕੀ ਦਾ ਪੋਸਟਮਾਰਟਮ?
ਬਸ ਅਸੀਂ ਹੁਣ ਉਹ ਹੋ ਗਿਆ ਜੀ, ਪੋਸਟਮਾਰਟਮ ਹੋ ਗਿਆ। ਹੁਣ ਤਾਂ ਅਸੀਂ FSL ਦੀਆਂ ਰਿਪੋਰਟਾਂ ਜਿਹੜੀਆਂ ਵੇਟ ਕਰ ਰਹੇ ਹਾਂ। ਜਦੋਂ FSL ਦੀ ਰਿਪੋਰਟ ਆ ਗਈ, ਉਹਦੇ ਆਧਾਰ ਤੇ ਜੇ ਸੂਰਤ ਹੋਊਗੀ ਤਾਂ ਅਸੀਂ ਕਾਰਵਾਈ ਆਪ 'ਚ ਕਰਾਂਗੇ।